ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਪਾਂ ਆਏ ਹਾਂ ਕੈਲਗਰੀ ਘੁੰਮਣ ਤੇ ਆਪਾਂ ਅੱਜ ਆਏ ਹਾਂ ਕਿਹੜੇ ਮਾਲ 'ਚ ਆ?
ਕ੍ਰਾਸ ਆਇਰਨ।
ਹਾਂ, ਉੱਥੇ ਫਿਰਦੇ ਹਾਂ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਅੱਜ ਇਹ, ਤੇ ਬਹੁਤ ਘੈਂਟ ਆ ਦੇਖਣ ਵਾਲਾ, ਤੇ ਅੱਗੇ ਆਪਣੀ ਵੀਡੀਓ ਨਾਲ ਜੁੜੇ ਰਹੋ ਤੁਸੀਂ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਰਾ।
ਹਾਂਜੀ, ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕੈਲਗਰੀ ਦਾ ਇਹ, ਜੇ ਆਪਾਂ ਕਹਿ ਦਈਏ, ਬਹੁਤ ਵੱਡਾ ਮਾਲ ਆ। ਕੈਲਗਰੀ ਕੈਨੇਡਾ ਦੇ ਵੱਡੇ ਸ਼ੋਪਿੰਗ ਮਾਲ ਦਾ ਆਪਾਂ ਤੁਹਾਨੂੰ ਦੌਰਾ ਕਰਕੇ ਜਿਹੜਾ ਦਿਖਾ ਰਹੇ ਹਾਂ। ਦੇਖਿਓ ਕਿ ਅੱਗੇ ਅੱਗੇ ਕਿੰਨਾ ਘੈਂਟ ਬਣਿਆ ਹੋਇਆ ਇਹ, ਤੇ ਆਪਣੇ ਨਾਲ ਜੁੜੇ ਰਹੋ, ਆਪਾਂ ਤੁਹਾਨੂੰ ਦਿਖਾਈ ਜਾਂਦੇ ਹਾਂ। ਦੇਖੋ ਕਿੰਨਾ ਘੈਂਟ ਮਾਹੌਲ ਆ ਇਹ। ਆਹ ਦੇਖੋ, ਇਹ ਕ੍ਰਿਸਮਸ ਕਰਕੇ, ਛੁੱਟੀਆਂ ਦੇ ਕਰਕੇ ਤੇ ਬਹੁਤ ਵਧੀਆ ਸਜਾਵਟ ਕੀਤੀ ਹੋਈ ਆ। ਦੇਖੋ, ਕੈਲਗਰੀ ਵਿੱਚ ਜਦੋਂ ਵੀ ਤੁਸੀਂ ਆਓਗੇ ਤੇ ਮਾਲ ਨੂੰ ਜ਼ਰੂਰ ਘੁੰਮ ਕੇ ਜਾਇਓ। ਬਹੁਤ ਹੀ ਵੱਡਾ ਤੇ ਬਹੁਤ ਹੀ ਸੋਹਣਾ ਬਣਿਆ ਹੋਇਆ ਹੈ। ਤੇ ਆਹ ਦੇਖੋ ਕਿੰਨਾ ਘੈਂਟ ਆ ਇਹ, ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਅੱਗੇ। ਕਾਫੀ ਯਾਨੀ ਕਿ ਕਹਿ ਦਈਏ ਕਿ ਇਹਦੇ ਕਾਫੀ ਗੇਟ ਬਣੇ ਹੋਏ ਆ, ਸੱਤ ਅੱਠ ਗੇਟ ਬਣੇ ਆ ਐਂਟਰੀ ਇਹਦੇ।
ਠੀਕ ਹੈ।
ਤੇ ਸਜਾਵਟ ਬਹੁਤ ਸੋਹਣੀ ਕੀਤੀ ਹੋਈ ਆ। ਤੇ ਤੁਸੀਂ ਆ ਕੇ ਜ਼ਰੂਰ, ਜਦੋਂ ਵੀ ਕੈਲਗਰੀ ਆਉਂਗੇ ਤੇ ਮਾਲ ਨੂੰ ਜ਼ਰੂਰ ਦੇਖ ਕੇ ਜਾਇਓ। ਬਹੁਤ ਘੈਂਟ ਆ ਤੇ ਬਹੁਤ ਹੀ ਜ਼ਿਆਦਾ ਸੋਹਣਾ। ਆਹ ਵੇਖੋ ਕਿੰਨੇ ਸੋਹਣੇ ਲੜੀਆਂ ਲਾ ਕੇ ਦਰਖਤ ਜਿਹੇ ਬਣਾਏ ਆ। ਦੇਖੋ ਭਾਲੂ ਜਿਹਾ ਕਿੰਨਾ ਘੈਂਟ ਆ, ਜਵਾਕ ਫੋਟੋਆਂ ਕਰਾਈ ਜਾਂਦੇ ਆ, ਮੱਛੀ ਫੜੀ ਬੈਠਾ ਉਹ। ਤੇ ਆਹ ਦੇਖੋ ਕਿੰਨਾ ਘੈਂਟ ਬਣਾਇਆ, ਸਾਰੇ ਜਾਨਵਰ ਜੇ ਇੱਥੇ ਬਣਾਏ ਹੋਏ ਆ ਬਹੁਤ। ਆ ਵੇਖੋ ਕਿੰਨੇ ਘੈਂਟ ਆ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ, ਵੇਖੋ ਕਿੰਨਾ ਸੋਹਣਾ ਬਣਿਆ ਹੋਇਆ ਅੰਦਰੋਂ ਇਹ, ਤੇ ਦੇਖਣ ਵਾਲਾ ਬਹੁਤ ਘੈਂਟ ਆ ਇਹ। ਇੱਥੇ ਪਾਣੀ ਚੱਲੀ ਜਾਂਦਾ, ਉਹ ਜਵਾਕ ਬੈਠੇ ਆ ਸਾਰੇ, ਉਹ ਜਵਾਕਾਂ ਨੂੰ ਪਾਣੀ ਤੇ ਕੋਲ ਬਹਾ ਕੇ ਦਿਖਾਈ ਜਾਂਦੇ ਆ। ਤੇ ਇੱਥੋਂ ਤੁਸੀਂ ਸ਼ੋਪਿੰਗ ਵੀ ਕਰ ਸਕਦੇ ਹੋ। ਇੱਥੋਂ ਮੱਛੀਆਂ ਪਾਣੀ ਵਿੱਚ ਫਿਰਦੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ, ਦੇਖੋ ਕਿੰਨੀਆਂ ਘੈਂਟ ਆ। ਆਹ ਦੇਖੋ ਮੱਛੀ ਬਹੁਤ ਹੀ ਜ਼ਿਆਦਾ ਸੋਹਣੀਆਂ, ਵੇਖੋ ਕਿੰਨੀ ਘੈਂਟ ਆ ਤੇ ਬਹੁਤ ਸੋਹਣਾ ਹੈਗਾ ਬਣਿਆ ਹੋਇਆ ਸਾਰਾ ਕੁਛ। ਦੇਖੋ ਆਹ ਮੱਛੀ ਦੇਖੋ ਕਿੰਨੀ ਘੈਂਟ ਲੱਗਦੀ ਪਾਣੀ ਵਿੱਚ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ, ਦੇਖੋ ਤੇ ਇਹਨਾਂ ਨੇ ਸਾਰੇ ਇੱਥੇ ਜਾਣੀ ਕਿ ਆਹ ਦੇਖੋ ਕਿੰਨਾ ਘੈਂਟ ਬਣਾਇਆ ਉੱਪਰੋਂ ਸਾਰੇ ਜਾਨਵਰ, ਜਿੱਦਾਂ ਕਹਿ ਦਈਏ ਕਿ ਇਹਨਾਂ ਨੇ ਜਿਵੇਂ ਦੇਖੋ ਬਣਾਏ, ਬਹੁਤ ਘੈਂਟ ਬਣਿਆ ਹੋਇਆ। ਆਹ ਵੇਖੋ ਕਿਵੇਂ ਭਾਲੂ ਭੂਲੂ ਜਿਹੇ ਲਾਏ ਹੋਏ ਆ ਇਹਨਾਂ ਨੇ, ਉਹ ਦੇਖੋ ਕਿੱਦਾਂ ਲੱਗਦੇ ਆ। ਆਹ ਵੇਖੋ, ਅਸਲੀ ਦੀ ਜੇ ਕਹਿ ਦਈਏ ਖਾਲੀ ਆ ਇਹਨਾਂ ਦੀ, ਅਸਲੀ ਦੀ ਆ ਵੈਸੇ ਇਹ, ਪਰ ਇਕੱਲਾ ਬੋਲਦੇ ਨਹੀਂ, ਉੱਦਾਂ ਅਸਲੀ ਦੇ ਹੀ ਆ।
ਹੈ ਵੀ ਅਸਲੀ ਦੀ ਹੈ।
ਆਹ ਦੇਖੋ ਭਾਲੂ ਜੀ ਕਿੰਨਾ ਘੈਂਟ ਆ ਉਹ ਹਿਰਨ। ਆਹ ਦੇਖੋ ਕਿੰਨਾ ਘੈਂਟ ਖੜਾਇਆ ਇਹਨਾਂ ਨੇ ਉਹ ਉੱਤੇ। ਆਹ ਇੱਥੋਂ ਉੱਤੋਂ ਦਿਖਾਉਂਦੇ ਆਪਾਂ ਤੁਹਾਨੂੰ, ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਸਾਰਾ, ਬਹੁਤ ਘੈਂਟ ਬਣਿਆ ਇਹ। ਤੇ ਤੁਹਾਨੂੰ ਕਾਫੀ ਟਾਈਮ ਲੱਗੂਗਾ ਇਹਨੂੰ ਦੇਖਣ ਲਈ, ਬਹੁਤ ਘੈਂਟ ਆ ਇਹ ਤੇ ਬੜਾ ਸੋਹਣਾ ਬਣਿਆ ਹੋਇਆ ਮਾਲ। ਦੇਖੋ ਆਸੋ ਪਾਸਿਓਂ ਕਿੰਨਾ ਘੈਂਟ ਆ ਇਹ। ਆਹ ਦੇਖੋ, ਇੱਥੇ ਆਪਾਂ ਇਹ ਗੰਨਾਂ ਨਾਲ ਨਿਸ਼ਾਨੇ ਲਾ ਸਕਦੇ ਹਾਂ। ਇੱਥੇ ਨਿਸ਼ਾਨੇ ਲਾਉਣ ਵਾਸਤੇ ਰੱਖੀਆਂ ਹੋਈਆਂ ਗੰਨਾਂ, ਦੇਖੋ ਕਿ ਨਿਸ਼ਾਨੇ ਲਾਈ ਜਾਂਦੇ ਆ। ਉਹ ਉੱਥੇ ਆਪਾਂ ਕਿ ਆ ਵੇਖੋ ਜਵਾਕ ਸਾਰੇ ਖੇਡੀ ਜਾਂਦੇ, ਨਿਸ਼ਾਨੇ ਲਾ ਸਕਦੇ ਆ, ਉਹ ਦਿੱਤੇ ਹੋਏ ਆ ਨਾ, ਤੇ ਉੱਥੇ ਆਪਾਂ ਇਹ ਨਿਸ਼ਾਨਿਆਂ ਨਾਲ ਖੇਡ ਸਕਦੇ ਹਾਂ ਇਹਨਾਂ ਗੰਨਾਂ ਜਿਹੀਆਂ ਨਾਲ। ਤੇ ਆਪਾਂ ਤੁਹਾਨੂੰ ਇੱਧਰ ਦਿਖਾਉਂਦੇ ਆ ਕੱਪੜੇ ਆ, ਕੱਪੜੇ ਵੀ ਇੱਥੋਂ ਤੁਸੀਂ ਖਰੀਦ ਸਕਦੇ ਆ। ਦੇਖੋ ਕਿੰਨਾ ਘੈਂਟ ਬਣਿਆ ਹੋਇਆ, ਬਹੁਤ ਕਾਫੀ ਵੱਡਾ ਤੇ ਬਹੁਤ ਜ਼ਿਆਦਾ ਰੌਣਕ ਰਹਿੰਦੀ ਆ। ਦੇਖੋ ਮੱਛੀਆਂ ਪਾਣੀ ਵਿੱਚ ਫਿਰਦੀਆਂ ਤੇ ਜਵਾਕ ਵੇਖੋ ਕਿਵੇਂ ਬੈਠਾ ਕੋਲ ਦੇਖੀ ਜਾਂਦਾ ਮੱਛੀਆਂ ਨੂੰ। ਦੇਖੋ ਪਾਣੀ ਵਿੱਚ ਮੱਛੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਪੱਥਰਾਂ ਦੇ ਕੋਲ।
ਹੂੰ।
ਤੇ ਆਹ ਵੇਖੋ ਮੱਛੀ ਕਿੱਦਾਂ। ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਆਂ ਵੀ ਇਹ ਇੱਥੇ ਇਹਨਾਂ ਨੇ ਜਿੱਦਾਂ ਕਿ ਕੱਪੜੇ ਬਹੁਤ ਘੈਂਟ ਫੌਜੀਆਂ ਦੇ ਪਾਏ ਹੁੰਦੇ, ਜੰਗਲਾਂ ਵਿੱਚ ਨਹੀਂ ਆਪਾਂ ਫਿਰਦੇ ਹੁੰਦੇ, ਉਹ ਕੱਪੜੇ ਜਿਹੇ ਆ ਵੀ, ਉੱਦਾਂ ਦੇ ਕੱਪੜੇ ਆ ਇਹ। ਇਹ ਕੱਪੜੇ ਤੁਸੀਂ ਇੱਥੋਂ ਲੈ ਸਕਦੇ ਆ। ਦੇਖੋ ਕਿੰਨੇ ਘੈਂਟ ਬਣੇ ਹੋਏ ਕੱਪੜੇ। ਤੇ ਆਹ ਦੇਖੋ ਇਹਨਾਂ ਨੇ ਆਹ ਬੜੇ ਘੈਂਟ ਜਾਨਵਰਾਂ ਦਾ ਬਣਾਏ ਹੋਏ ਆ ਹਰੇਕ ਪਾਸੇ।
ਆਹ ਨਿਸ਼ਾਨੇ ਲਾਉਣ ਨੂੰ ਰੱਖੇ। ਇਹ ਲੈਂਚ ਆ ਨਾ ਇਹਨਾਂ ਦੇ, ਜਿਵੇਂ ਲੈਂਚ ਲਾ ਸਕਦੇ ਆਪਾਂ।
ਦੇਖੋਗੇ ਜਿੱਦਾਂ ਰੱਖੀਆਂ ਹੋਈਆਂ ਗੰਨਾਂ ਇਹਨਾਂ ਦੀਆਂ ਤੇ ਪਿਸਟਲ ਵੀ ਆ। ਦੇਖੋ, ਜਿਹੜੀ ਮਰਜ਼ੀ ਗਨ ਲੈ ਲਓ ਇੱਥੋਂ, ਜਾਣੀ ਕਿ ਨਿਸ਼ਾਨੇ ਲਾਉਣ ਨੂੰ ਆ। ਵੇਖੋ ਪਿਸਟਲ ਆ, ਰੇਟ ਵੀ ਦਿੱਤੇ ਹੋਏ ਆ ਦੋ ਸੌ ਉਨੱਤੀ ਡਾਲਰ ਇੱਦਾਂ ਇਹਨਾਂ ਦੇ। ਤੇ ਕਾਫੀ ਆ ਇਹਨਾਂ ਕੋਲੇ, ਲੈਂਚ ਵੀ ਰੱਖੇ ਹੋਏ ਆ। ਤੇ ਕਾਫੀ ਜਿਵੇਂ ਕਿ ਆਪਾਂ ਜੰਗਲਾਂ ਵਿੱਚ ਜਾਂਦੇ ਹਾਂ ਨਾ, ਸ਼ਿਕਾਰ ਕਰਦੇ ਹਾਂ, ਉਹ ਕਾਫੀ ਸਮਾਨ ਆ ਇੱਥੇ। ਉਹ ਤੁਸੀਂ ਜਿੰਨਾ ਮਰਜ਼ੀ ਸਮਾਨ ਇੱਥੋਂ ਖਰੀਦ ਸਕਦੇ ਆ ਤੇ ਬਹੁਤ ਜ਼ਿਆਦਾ ਵਧੀਆ ਘੈਂਟ ਆ ਇੱਥੇ। ਤੇ ਆਹ ਦੇਖੋ, ਤੁਹਾਨੂੰ ਉੱਤੋਂ ਦਿਖਾਉਂਦੇ ਹਾਂ ਆਪਾਂ ਫੇਰ। ਦੇਖੋ ਵੀ ਕਿੰਨੇ ਇਹਨਾਂ ਨੇ ਜਾਨਵਰ ਜਿਹੇ ਇੱਥੇ ਕਿ ਉਹਨਾਂ ਦੀਆਂ ਬਣਾ ਛੱਡੀਆਂ ਇੱਥੇ ਮੂਰਤੀਆਂ, ਕਹਿੰਦੇ ਕਿ ਲੂੰਬੜੀ ਜਿਹੀ ਕਹਿ ਦਈਏ ਆਪਾਂ ਕਿ ਉਹ ਬੈਠੀ ਆ। ਉਹ ਦੇਖੋ ਕਿੰਨੀ ਘੈਂਟ ਤੇ ਬਾਹਲਾ ਘੈਂਟ ਇਹਨਾਂ ਨੇ ਜਿਹੜੀ ਖੱਲ ਆ ਇਹਨਾਂ ਦੀ ਪੂਰੀ ਅਸਲੀ ਆ ਇਹ। ਤੇ ਆਹ ਵੇਖੋ ਕਿੰਨਾ ਸੋਹਣਾ ਇੱਥੇ ਵਿਊ ਆ ਇਹਨਾਂ ਦਾ, ਜਾਣੀ ਕਹਿ ਦਈਏ ਆਪਾਂ ਘੈਂਟ ਮਾਹੌਲ ਆ ਪੂਰਾ। ਤੇ ਮਾਲ ਸਾਰਿਆਂ ਨਾਲੋਂ ਸੋਹਣਾ ਬਣਿਆ ਹੋਇਆ ਹੈ ਤੇ ਜ਼ਰੂਰ ਆਇਓ ਇੱਥੇ। ਆਹ ਦੇਖੋ, ਤਾਂ ਸਾਰਾ ਦਿਖਾਉਂਦੇ ਤੁਹਾਨੂੰ ਆਪਾਂ। ਦੇਖੋ ਕਿੰਨਾ ਘੈਂਟ ਬਣਿਆ ਹੋਇਆ। ਉਹ ਜਹਾਜ਼ ਵੀ ਲਾਇਆ ਹੋਇਆ ਇੱਥੇ, ਉੱਡਣ ਵਾਲਾ ਹੀ ਆ ਜਹਾਜ਼ ਵੀ। ਦੇਖੋ ਉੱਤੋਂ ਇੱਦਾਂ ਦਿਖਦਾ। ਤੇ ਆਹ ਦੇਖੋ, ਤੇ ਇੱਥੋਂ ਤੁਸੀਂ ਆ ਕੇ ਜਿੱਦਾਂ ਕਿ ਆਹ ਲੈ ਸਕਦੇ ਹੋ, ਟੋਪੀਆਂ ਵੀ ਹੁੰਦੀਆਂ ਇੱਥੇ। ਆਹ ਦੇਖੋ, ਇੱਥੋਂ ਤੁਸੀਂ ਸਮਾਨ ਸਾਰਾ ਤੁਸੀਂ ਆ ਕੇ ਜਿੱਦਾਂ ਕਿ ਆਪਾਂ ਉੱਤੇ ਜੰਗਲਾਂ ਵਿੱਚ ਜਾਂਦੇ ਹਾਂ, ਆਪਾਂ ਲੈਫਟ ਵਿੱਚ ਆ ਹੁਣ ਤੇ ਲੈਫਟ ਦਿਖਾਉਂਦੇ ਤੁਹਾਨੂੰ।
ਲਓ ਵੀ ਆਪਾਂ ਹੈਗੇ ਆ ਲੈਫਟ ਦੇ ਵਿੱਚ। ਆ ਦੇਖੋ ਕਿੰਨਾ ਘੈਂਟ ਆ, ਮੱਛੀਆਂ ਆ ਗਈਆਂ।
ਆਹ ਵੇਖੋ, ਉਹ ਮੱਛੀਆਂ ਵਾਲਾ ਏਰੀਆ ਆ ਗਿਆ। ਵੇਖੋ, ਜਿੱਥੇ ਤੁਹਾਨੂੰ ਮੱਛੀਆਂ ਦਿਖਾਈਆਂ ਪਹਿਲਾਂ ਹੀ ਲੈਫਟ ਵਿੱਚ ਆਏ ਹਾਂ। ਤੇ ਆਪਾਂ ਹੁਣ ਚੱਲਦੇ ਹਾਂ ਬਾਹਰ ਨੂੰ। ਤੇ ਆਪਾਂ ਨਿਕਲ ਗਏ ਹਾਂ ਬਾਹਰ।
ਆਹ ਬੜਾ ਘੈਂਟ ਬਣਾਇਆ ਨਾ।
ਕਾਫੀ ਸਮਾਨ ਹੁੰਦਾ ਇੱਥੋਂ ਖਰੀਦਣ ਵਾਲਾ, ਜੇ ਤੁਸੀਂ ਖਰੀਦਣਾ ਹੋਵੇ।
ਆਪਾਂ ਤੁਹਾਨੂੰ ਦਿਖਾਉਂਦੇ ਆ, ਦੇਖੋ ਕਿੰਨੇ ਇਹ ਅਸਲੀ ਦੇ ਆ ਸਾਰੇ ਬਣਾਏ ਹੋਏ ਇਹਨਾਂ ਨੇ ਇਹ ਜਾਨਵਰ ਆ ਨਾ ਜਿਹੜੇ, ਕਿਆ ਤੁਹਾਨੂੰ ਦਿਖਾ ਸਕਦੇ ਆ। ਦੇਖੋ ਇਹ ਓਰੀਜਨਲ ਆ, ਕੋਈ ਇੱਦਾਂ ਨਹੀਂ ਹੈਗਾ ਕਿ ਆਪਾਂ ਕਹਿ ਦਈਏ।
ਤੂੰ ਲਾ ਕੇ ਹੱਥ ਵੇਖੀ, ਮਾਰਦਾ ਕਿ ਨਹੀਂ? ਬੋਲਦਾ ਨਹੀਂ ਹਨਾ। ਇਹ ਤੋਂ ਫੜੀ ਨਹੀਂ ਗਈ ਤੇ ਉਹਨੇ ਜਾਣੀ ਕਿ ਮੱਛੀ ਨੂੰ, ਹਾਂ ਉਹ ਮੱਛੀ ਅੜ ਗਈ ਹੈ, ਇਹ ਊਂ ਖੁੱਭ ਗਿਆ। ਹਾਂ, ਉਹਦੇ ਵਿੱਚ।
ਹਾਂਜੀ, ਹੁਣ ਆਪਾਂ ਆ ਗਏ ਹਾਂ ਬਾਹਰ ਤੇ ਆ ਦੇਖੋ, ਇਹ ਵੀ ਐਂਟਰੀ ਗੇਟ ਆ ਇਹਦਾ ਚਾਰ ਨੰਬਰ, ਤੇ ਆਪਾਂ ਬਾਹਰ ਆ ਤੇ ਆਪਾਂ ਹੁਣ ਜਾਣਾ ਘਰ ਨੂੰ। ਤੇ ਆਹ ਦੇਖੋ ਕਿੰਨਾ ਘੈਂਟ ਬਣਾਇਆ ਹੋਇਆ ਇਹਨਾਂ ਨੇ ਐਂਟਰੀ ਗੇਟ। ਇੱਧਰੋਂ ਵੀ ਆਪਾਂ ਐਂਟਰੀ ਕਰ ਸਕਦੇ ਹਾਂ ਤੇ ਬਾਹਰ ਵੀ ਆ ਸਕਦੇ ਹਾਂ। ਤੇ ਆਹ ਦੇਖੋ, ਸਾਰੇ ਹੁਣ ਜਾਂਦੇ ਪਏ ਆ ਘਰਾਂ ਨੂੰ ਤੇ ਕਾਫੀ ਟਾਈਮ, ਕਿਉਂਕਿ ਹੁਣ ਇਹਨਾਂ ਦਾ ਜਾਣੀ ਕਿ ਬੰਦ ਕਰ ਦੇਣਾ ਇਹਨਾਂ ਨੇ, ਟਾਈਮ ਕਾਫੀ ਹੋ ਗਿਆ ਤੇ ਤਾਂ ਹੀ ਸਾਰੇ ਜਣੇ ਜਾ ਰਹੇ ਆ। ਤੇ ਉਹ ਦੇਖੋ ਸਾਰੇ ਸਮਾਨ ਲਈ ਜਾਂਦੇ। ਤੇ ਦੱਸਿਓ ਆਪਣੀ ਵੀਡੀਓ ਕਿਵੇਂ ਦੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਦੱਸਿਓ ਵੀਡੀਓ ਕਿਵੇਂ ਦੀ ਲੱਗੀ ਤੇ ਆਪਾਂ ਤੁਹਾਨੂੰ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ। ਤੇ ਧੰਨਵਾਦ ਸਾਰਿਆਂ ਦਾ। ਤੇ ਦੇਖੋ ਕੈਲਗਰੀ ਦਾ ਇਹ ਮਾਹੌਲ, ਤੇ ਆਪਾਂ ਤੁਹਾਨੂੰ ਮਿਲਦੇ ਹਾਂ ਫੇਰ ਦੁਬਾਰੇ ਨਵੀਂ ਵੀਡੀਓ ਨਾਲ। ਧੰਨਵਾਦ ਸਾਰਿਆਂ ਦਾ।